ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿੱਥੇ ਤੁਸੀਂ ਵਿਜ਼ਿਟ ਕਰ ਲੈਣੀ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਵੀਰ ਹਰਵੇਲ ਦਾ ਜਿਹੜਾ ਦੋਸਤੋ ਡੇਅਰੀ ਫਾਰਮ ਦੇ ਨਾਲ ਪਸ਼ੂ ਵਪਾਰ ਦਾ ਕੰਮ ਆ। ਆਹ ਦੋਸਤੋ ਮੱਝ ਹੈਗੀ ਏ। ਵੀਰੇ, ਕਿੰਨਵਾਂ ਸੂਆ ਸੂਈ ਭਲਿਆ?
ਇਹ ਚੌਥੀ ਵਾਰ ਸੂਈ ਆ।
ਠੀਕ ਹੈ।
ਸੰਧੂ ਸਾਹਿਬ ਜੀ, ਇਹ ਕਰੀਬ 30 ਤੋਂ 32 ਦਿਨ ਦੀ ਜਿਹੜੀ ਹੈ ਸੂਈ ਆ ਇਸ ਟਾਈਮ।
ਠੀਕ ਹੈ ਜੀ।
ਤੇ ਦੁੱਧ ਇਹਦੇ ਥੱਲੇ ਕਰੀਬ 9 ਤੋਂ ਬਾਹਰ ਹੀ ਆ, 10 ਹੋ ਸਕਦਾ, 10.5 ਹੋ ਸਕਦਾ। ਆਪਾਂ 9 ਲੀਟਰ ਜਿਹੜਾ ਇਹਨੂੰ ਮੰਨ ਕੇ ਚੱਲਦੇ ਆ।
ਠੀਕ ਹੈ ਜੀ, 9 ਲੀਟਰ ਚਵਾਈ ਹੈਗੀ ਹੈ ਨਾ? ਬਿਲਕੁਲ ਜੀ।
ਹਾਂਜੀ, ਬਾਕੀ ਇਹਦੀ ਵੀ ਆਪਾਂ ਚੁਆਈ ਕਰਾਵਾਂਗੇ ਫਿਲਹਾਲ।
ਠੀਕ ਹੈ। ਮਗਰ ਦੋਸਤੋ ਇਹਦੇ ਵੀ ਤੁਹਾਨੂੰ ਕੱਟੀ ਮਿਲੇਗੀ। ਤੇ ਚੌਥਾ ਸੂਆ ਦੱਸਿਆ ਨਾ ਵੀਰ ਸੂਈ ਹੁਣ?
ਹਾਂਜੀ, ਚੌਥਾ ਸੂਆ ਸੂਈ ਆ। ਬਾਕੀ ਬਹੁਤ ਹੀ ਯਾਨੀ ਕਿ ਇੱਕ ਪਾਸੇ ਤੇ ਨਾ ਯਾਨੀ ਕਿ ਸਾਂਭ ਦੇ ਦੁੱਖੋਂ ਥੋੜੀ ਜਿਹੀ ਲੱਗਦੀ ਆ।
ਹਾਂ ਹਾਂਜੀ ਜੀ, ਬਿਲਕੁਲ ਬਿਲਕੁਲ।
ਬਾਕੀ ਸੰਧੂ ਸਾਹਿਬ, ਜੇ ਕੋਈ ਇਹਨੂੰ ਸਾਂਭ ਦੇ
ਕਿਉਂਕਿ ਦੋਸਤੋ ਜਿਹੜਾ ਪਸ਼ੂ ਵੀਰ ਦੇ ਕੋਲ ਅਗਲੇ ਪਰਿਵਾਰਾਂ ਦੇ ਵਿੱਚੋਂ ਆਉਂਦਾ, ਫੈਮਿਲੀ ਦੇ ਵਿੱਚੋਂ ਆਉਂਦਾ, ਕਈਆਂ ਦੀ ਸੰਭਾਲ ਜ਼ਿਆਦੀ ਆ ਤੇ ਕਈਆਂ ਦੀ ਸੰਭਾਲ ਘੱਟ ਹੋਣ ਕਰਕੇ ਜਿਹੜਾ ਪਸ਼ੂ ਕਿਤੇ ਨਾ ਕਿਤੇ ਥੋੜਾ ਬਹੁਤਾ ਫਿੱਕਾਪਣ ਵਿਖਾਉਂਦਾ। ਪਰ ਜਿਹੜੀ ਮੱਝ ਦੁੱਧ ਵੱਲੋਂ ਵੇਖੋਗੇ, ਆਹ ਕੁਆਲਿਟੀ ਵੇਖੋਗੇ, ਦੁੱਧ ਵੱਲੋਂ ਵੇਖੋਗੇ ਦੋਸਤੋ, ਅੱਗੇ ਜਿੱਦਾਂ ਤੁਹਾਨੂੰ ਆਹ ਵੇਖੋ।
ਤਾਂ ਬਰੀਡ ਵਾਈ, ਕੁਆਲਿਟੀ ਵਾਈ ਬਹੁਤ ਹੀ ਚੰਗੀ। ਸੰਧੂ ਸਾਹਿਬ, ਉਹਨਾਂ ਦੇ ਮੁਤਾਬਕ 14 ਲੀਟਰ ਵੀ ਮੱਝ ਥੱਲੇ ਦੁੱਧ ਸੀਗਾ, ਪਰ ਚਲੋ ਉਹਨਾਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ।
ਅੱਛਾ ਜੀ, ਸਾਂਭ ਸੰਭਾਲ ਦਾ ਫਰਕ ਪੈ ਜਾਂਦਾ ਵੀਰ।
ਹਾਂਜੀ,
ਤੇ ਬਾਕੀਆਂ ਵੇਖੋ ਥਣਾਂ ਥੁਣਾਂ ਦੀ ਲੰਬਾਈ ਵੇਖੋ ਦੋਸਤੋ, ਤੇ ਆਹ ਵੇਖੋ ਜੀ।
ਬਾਕੀ ਸੰਧੂ ਸਾਹਿਬ ਜੀ, ਇਹ ਸਾਂਭ ਸੰਭਾਲ ਹੋਵੇ ਇਹੋ ਝੋਟੀ ਲੱਗਣੀ ਹੈ।
ਤੇ ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਦੋਨਾਂ ਦੇ।
ਤੇ 9 ਲੀਟਰ ਦਾ ਦੁੱਧ ਦੱਸਤਾ ਨਾ ਤੁਸੀਂ ਜੀ?
ਹਾਂਜੀ, 9 ਲੀਟਰ ਪੱਕਾ ਜੀ।
ਠੀਕ ਹੈ,
ਬਾਕੀ ਵੈਸੇ 14-15 ਲੀਟਰ ਵੀ ਉਹਨਾਂ ਦੇ ਮੁਤਾਬਕ ਹੈਗਾ ਸੀਗਾ ਪਿਛਲੀ ਵਾਰ।
ਠੀਕ ਹੈ ਜੀ,
ਚਲੋ ਐਤਕੀ ਹੋ ਸਕਦਾ ਸਾਂਭ ਸੰਭਾਲ ਹੋ ਜੇ ਤਾਂ ਕੋਈ 12 ਲੀਟਰ ਦਾ ਕਿਤੇ ਜਾਣਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਤੁਹਾਡੀ ਸੋਚ ਸਮਝ ਆ, ਤੁਸੀਂ ਆਪਣੀ ਸੋਚ ਸਮਝ ਆਪਦੇ ਹਿਸਾਬ ਨਾਲ ਕਰ ਸਕਦੇ ਹੋ, ਤਸੱਲੀ ਤੁਹਾਡੀ ਆਪਣੀ ਆ।
ਹਾਂਜੀ, ਬਾਕੀ ਆਪਣੀ ਤਸੱਲੀ ਕਰੋ। ਹਾਂ, ਤਸੱਲੀ ਤੁਹਾਡੀ ਆਪਣੀ ਹੈ।
ਤਕਰੀਬਨ ਦੋਸਤੋ ਹਰ ਇੱਕ ਵੀਰ ਸਿਆਣਾ ਹੈਗਾ ਤੇ ਚੁਆਈ ਆਪਦੀ ਮੌਕੇ 'ਤੇ ਕਰੋ। ਜਿਹੜਾ ਪਸ਼ੂ ਸੂਇਆ ਬੇਧੜਕ ਹੋ ਕੇ ਚੁਆਈ ਕਰੋ, ਦੋ ਡੰਗ ਦੀ, ਤਿੰਨ ਡੰਗ ਦੀ, ਇੱਕ ਡੰਗ ਦੀ, ਜਿੰਨੀ ਵੀ ਤੁਹਾਡੀ ਗੁੰਜਾਇਸ਼ ਹੈਗੀ ਆ ਦੂਰੋਂ ਨੇੜਿਓਂ ਆ ਕੇ ਜ਼ਰੂਰ ਕਰੋ। ਤੇ ਵੀਰ ਹਰਵੇਲ, ਇਸ ਤੋਂ ਬਾਅਦ ਮੁੱਲ ਕਿੰਨਾ ਕਰਤਾ ਸੀ ਵੀਰ ਜੀ, ਉਹ ਵੀ ਦੱਸ ਦਿਓ ਉਹਦਾ।
ਮੁੱਲ ਸੰਧੂ ਸਾਹਿਬ ਆਪਾਂ ਹਾਂ ਨਾ ਇੱਕੋ ਜਿਹੜੀ
ਜੀ।
51,000 ਦੀ ਮੱਝ ਦੇ ਦਾਂਗੇ।
51,000 ਦੀ ਹੈ।
ਹਾਂਜੀ,
51,000 ਦੀ ਦੋਸਤੋ ਵੀਰ ਹਰਵੇਲ ਨੇ ਕਿਹਾ ਵੀ ਮੱਝ ਆਪਾਂ ਦੇ ਦਾਂਗੇ।
ਹਾਂ, ਤੇ ਜੇ ਅੱਜ ਤੋਂ ਕੋਈ 8ਵੇਂ 10ਵੇਂ ਦਿਨ ਨੂੰ ਲੈ ਕੇ ਜਾਵੇ, ਦੁੱਧ ਵੀ ਮੈਂ 11-12 ਲੀਟਰ ਇਹਦੇ ਥੱਲੇ ਚਵਾ ਦੂੰਗਾ, ਫਿਰ ਰੇਟ ਅਲੱਗ ਹੋਊਗਾ।
ਫਿਰ ਹੋਰ ਹੋਵੇ ਕੰਡੀਸ਼ਨ, ਹੋਰ ਹੋਵੇਗੀ ਕੰਡੀਸ਼ਨ, ਫਿਰ ਕੰਡੀਸ਼ਨ ਤੇ ਸਾਨੂੰ ਦੋਸਤੋ ਹੋ ਜਾਏਗਾ ਕਿਉਂਕਿ
ਹਾਂਜੀ, ਬਾਕੀ ਜਿਹੜੇ ਹਿਸਾਬ ਨਾਲ ਚਾਰੂ ਆ, ਦੁੱਧ ਤੇ ਆ ਰਹੀ ਆ, ਤਾਂ ਦੁੱਧ ਚਵਾਊਗੀ ਇਹ 10 ਤੋਂ ਬਾਅਦ।
ਹਾਂਜੀ ਠੀਕ ਹੈ।
ਬਹੁਤ ਹੀ ਵਧੀਆ।
ਆਹ ਵੇਖੋ ਦੋਸਤੋ ਵੀ ਕੋਈ ਤੁਹਾਨੂੰ ਥਣ ਛੋਟਾ ਵੱਡਾ ਨਹੀਂ ਮਿਲੂਗਾ, ਬਿਲਕੁਲ ਚਾਰੇ ਜਿਹੜੇ ਦੋਸਤੋ ਵੇਖੋ ਪੀੜ੍ਹੀ ਦੇ ਪਾਵਿਆਂ ਵਰਗੇ ਜਿਹੜੇ ਥਣ ਤੁਹਾਨੂੰ ਨਜ਼ਰ ਆ ਰਹੇ। ਆਹ ਵੇਖੋ,
ਚਲੋ ਆਪਾਂ ਦਿਖਾ ਦਈਏ ਇਹਨਾਂ ਦੀ ਚੁਆਈ।
ਆਹ ਲਓ ਜੀ। ਆਹ ਲਓ ਦੋਸਤੋ, ਚੁਆਈ ਜਿਹੜੀ ਆਪਾਂ ਤੁਹਾਨੂੰ ਦੋਸਤੋ ਚੌਥੇ ਸੂਏ ਦੀ ਜਿਹੜੀ ਮੱਝ ਸੂਈ ਸੀਗੀ ਤਕਰੀਬਨ 28 ਤੋਂ 30 ਦਿਨ ਦੀ, ਉਹਦੀ ਚੁਆਈ ਆਪਾਂ ਜਿਹੜੀ ਚੈੱਕ ਪਾਸ ਕਰਵਾ ਦਿੰਦੇ ਆ। ਈਵਨਿੰਗ ਟਾਈਮ ਵੈਸੇ ਵੀ ਹੋਇਆ ਪਿਆ ਦੋਸਤੋ, ਤੇ ਚੁਆਈ ਜਿਹੜੀ ਕੰਪਲੀਟ ਆਪਾਂ ਤੁਹਾਨੂੰ ਕਰਵਾ ਕੇ ਇਸ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਬਾਕੀ ਦੋਸਤੋ ਜਿਹੜੀ ਆਪਦੀ ਨਰਖ ਪਰਖਾ ਤੁਸੀਂ ਆਪਦੀ ਮੌਕੇ 'ਤੇ ਵੀ ਜ਼ਰੂਰ ਪਹੁੰਚ ਕੇ ਕਰ ਲਿਆ ਕਰੋ। ਬਾਕੀ ਜੇਕਰ ਚੀਜ਼ ਚੰਗੀ ਹੈ ਤਾਂ ਵੀਰ ਹਰਵੇਲ ਉਹ ਦੱਸ ਵੀ ਦਿੰਦਾ, ਜੇ ਕੋਈ ਕਿਸੇ ਚੀਜ਼ 'ਚ ਕੋਈ ਕਮੀ ਪੇਸ਼ੀ ਨਜ਼ਰ ਆਵੇ ਤੇ ਉਹ ਵੀ ਜਿਹੜੀ ਆ ਤੁਹਾਨੂੰ ਦੱਸ ਦਿੰਦਾ, ਸਾਂਝੀ ਜ਼ਰੂਰ ਕਰ ਦਿੰਦਾ।
ਤੇ ਬਾਕੀ ਵੀਰ ਹਰਵੇਲ, ਜਿਹੜਾ ਪਸਮਾ ਇੱਕੇ ਵਾਰੀ ਆਉਂਦਾ ਕੋਈ ਬਾਅਦ ਵਿੱਚ?
ਹਾਂ, ਬਿਲਕੁਲ ਬਿਲਕੁਲ ਓਕੇ ਆ ਪਸਮਾ ਬਹੁਤ ਵਧੀਆ।
ਓਕੇ ਵੀਰ। ਸੋ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਜਿਹੜੀ ਚੁਆਈ ਵਿਖਾਉਣੇ ਆ। ਚਲੋ ਵੀਰ ਹਰਵੇਲ ਜੀ, ਕਰ ਦਈਏ ਸਟਾਰਟ ਜੀ।
ਆ ਲਓ ਜੀ।
ਆਹ ਲਓ ਦੋਸਤੋ, ਪਸਮਾ ਵੇਖ ਲਓ ਦੋਸਤੋ। ਆਹ ਲਓ ਜੀ, ਅਗਲੇ ਥਣਾਂ ਦਾ ਵੇਖ ਲਓ ਦੋਸਤੋ, ਅਗਲੇ ਥਣਾਂ ਦੀ ਧਾਰ ਜਿਹੜੀ ਆ ਉਹ ਚੈੱਕ ਪਾਸ ਕਰ ਲਓ ਆਪਦੀ ਜੀ।
ਬਹੁਤ ਹੀ ਵਧੀਆ।
ਆਹ ਲਓ ਜੀ,
ਚਵਾ ਬਹੁਤ ਵਧੀਆ ਵਾ। ਇਹ ਪਿਛਲੇ ਥਣਾਂ ਦੀ।
ਆਹ ਮਗਰਲੇ ਥਣਾਂ ਜਿਹੜੇ ਦੋਸਤੋ ਵੇਖ ਲਓ। ਆਹ ਲਓ ਜੀ, ਹੈ ਪੋਲੀ ਹੈ ਨਾ ਵੀਰ ਬਿਲਕੁਲ।
ਬਹੁਤ ਵਧੀਆ ਚਵਾਈ, ਇੱਕ ਨੰਬਰ।
ਆਹ ਲਓ ਜੀ, ਆਹ ਲਓ ਜੀ, ਆਹ ਲਓ ਦੋਸਤੋ। ਬਾਕੀ ਜ਼ਰੂਰ ਤੁਸੀਂ ਜਿਹੜਾ ਨੋਟ ਕੀਤੀ ਹੈ ਦੋਸਤੋ, ਚੰਗੀ ਚਵਾਈ ਹੈਗੀ ਆ। ਤਸੱਲੀ ਲਈ ਤੁਸੀਂ ਆਪਦਾ ਮੌਕੇ 'ਤੇ ਘਰ ਪਹੁੰਚ ਕੇ, ਜਿੰਨੇ ਚਿਰ ਤੁਸੀਂ ਆਪ ਤਸੱਲੀ ਨਹੀਂ ਕਰਦੇ ਦੋਸਤੋ, ਸ਼ਾਇਦ ਤੁਹਾਨੂੰ ਵੀ ਕਿਤੇ ਨਾ ਕਿਤੇ ਕੰਮ ਅਧੂਰਾ ਲੱਗਦਾ ਹੋਵੇਗਾ। ਪਰ ਮੈਂ ਵਾਰ-ਵਾਰ ਕਹਿਣ ਦਾ ਮਤਲਬ ਇਹੋ ਹੀ ਹੈ ਵੀ ਜਿਹੜੀ ਤਸੱਲੀ ਹੈ ਤੁਸੀਂ ਆਪਦੀ ਕੋਈ ਵੀ ਐਨੀਮਲ ਖਰੀਦਣ ਤੋਂ ਪਹਿਲਾਂ ਤੁਸੀਂ ਆਪਣੀ ਜ਼ਰੂਰ ਤਸੱਲੀ ਕਰ ਲਿਆ ਕਰੋ। ਸਾਡਾ ਕਹਿਣ ਕਹਿਣ ਦਾ ਵਾਰ-ਵਾਰ ਦੋਸਤੋ ਇਹੋ ਮਤਲਬ ਹੁੰਦਾ। ਤੇ ਬਾਕੀ ਵੀਰ ਹਰਵੇਲ ਤੋਂ ਜਾਣ ਲੈਂਦੇ। ਵੀਰ ਹਰਵੇਲ, ਬਾਕੀ ਚਵਾਈ ਚੂਈ ਕੋਈ ਭੈਣ ਆਪਣੀ ਜਾਂ ਬੀਬੀ ਕੋਈ ਵੀ ਹੈ ਨਾ?
ਚਵਾਈ ਸੰਧੂ ਸਾਹਿਬ ਆਪਣੇ ਵੱਲੋਂ ਪਾਸ ਆ, ਬਾਕੀ ਇੱਕ ਨੰਬਰ ਆ। ਬਾਕੀ ਆਪਣੀ ਤਸੱਲੀ ਆਪਣੇ ਯਕੀਨ ਤੇ ਵੀ ਲਿਜਾ ਸਕਦਾ ਪਸ਼ੂ ਚਵਾਈ ਵੱਲੋਂ, ਬਾਕੀ ਆਪਣੀ ਤਸੱਲੀ ਖੁਦ ਵੀ ਕਰ ਸਕਦਾ।
ਠੀਕ ਆ ਜੀ, ਜੀ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਦੇ ਵਿਚਾਰ। ਮਤਲਬ ਹੈ ਕਿ ਵੀ ਤਸੱਲੀ ਥੋੜ੍ਹੀ ਆਪਣੀ ਜਿਹੜੀ ਤੁਸੀਂ ਆਪ ਜ਼ਰੂਰ ਘਰ ਪਹੁੰਚ ਕੇ ਕਰ ਸਕਦੇ ਹੋ।
ਤੇ ਬਿਲਕੁਲ ਸਾਊ ਜਿਹੜੀ ਸੀਲ ਸਲਾਗ ਦੋਸਤੋ, ਠੰਡੀ ਸੀਲ ਜਿਹੜੀ ਮੱਝ ਹੈਗੀ ਆ। ਤੇ
ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਆ ਸੀਸ ਲੱਗਾ ਬਹੁਤ।
ਹਾਂਜੀ ਹਾਂਜੀ, ਪਸ਼ੂ ਕਿਲੋ ਖੰਡ ਦੋਸਤੋ ਦੁੱਧ ਘੱਟ ਵੱਧ ਹੋ ਸਕਦਾ ਜਾਂ ਕੁਝ ਵੀ, ਪਰ ਜਿਹੜਾ ਪਸ਼ੂ ਸੀਲ ਸਲਾਗ ਆ ਦੋਸਤੋ, ਉਹਦੇ ਵਰਗੀ ਮੌਜ ਨਹੀਂ ਹੈਗੀ ਗੀ। ਤੇ ਤਕਰੀਬਨ ਚੁਆਈ ਕੰਪਲੀਟ ਆ ਤੇ 51,000 ਰੁਪਇਆ ਵੀਰ ਹਰਵੇਲ ਨੇ ਡਿਮਾਂਡ ਕੀਤੀ ਸੀਗੀ। ਤੇ ਬਾਕੀ ਤੁਸੀਂ ਮੌਕੇ ਤੇ ਘਰ ਪਹੁੰਚ ਕੇ ਰੇਟ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਜੱਜਦਾ ਮੇਜਦਾ ਹੋਇਆ ਦੋਸਤੋ ਤੇ ਵੀਰ ਜਿਹੜਾ ਸੌਦਾ ਕਰ ਲਵੇਗਾ। ਆਹ ਲਓ ਜੀ, ਕੰਪਲੀਟ ਜਿਹੜੀ ਚੁਆਈ ਹੋ ਚੁੱਕੀ ਹੈ।
ਆ ਲਓ ਜੀ।
ਆਹ ਲਓ ਦੋਸਤੋ।
ਕਰੀਬ ਸੰਧੂ ਸਾਹਿਬ ਦੁੱਧ 10 ਵੀ ਹੋਊਗਾ, ਪਰ ਆਪਾਂ 9 ਲੀਟਰ ਜਿਹੜਾ ਦੁੱਧ ਆ ਇਹ।
ਠੀਕ ਹੈ ਜੀ, 9 ਲੀਟਰ ਵੀਰ ਨੇ ਕਿਹਾ ਸੀ ਦੋਸਤੋ, ਤਕਰੀਬਨ ਉਹਨਾਂ ਦੇ ਕਹਿਣ ਅਨੁਸਾਰ ਵੀ 10 ਲੀਟਰ ਵੀ ਹੋ ਸਕਦਾ, ਪਰ ਤੁਸੀਂ 9 ਲੀਟਰ ਮੰਨ ਕੇ ਇਹ ਮੱਝ ਖਰੀਦ ਸਕਦੇ ਹੋ। ਤੇ ਹਰਵੇਲ ਵੀਰੇ, ਇੱਕ ਵਾਰੀ ਜਿਹੜੇ ਸੰਪਰਕ ਨੰਬਰ ਫੇਰ ਬੋਲ ਦਈਏ।
99063 82025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਦੇ ਕੋਲ ਐਨੀਮਲ ਜਿਸ ਵੀ।
ਬਾਕੀ ਸੰਧੂ ਸਾਹਿਬ, ਇਹ ਮੱਝ ਜੇ ਕਿਸੇ ਸਾਂਭ ਵਾਲੇ ਬੰਦੇ ਕੋਲ ਚੱਲ ਜੇ ਨਾ, ਤਾਂ 14 ਲੀਟਰ ਹੀ ਚਵਾ ਦੂਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਬਸ ਟੁੱਟੀ ਹੈ, ਸਾਂਭ ਤੋਂ ਥੋੜੀ ਕੱਚੀ ਹੈ।
ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਰੇਟ ਵੀ ਵਾਜਬ ਨੇ ਦੋਸਤੋ, ਪਸ਼ੂ ਦੇ ਅਕੋਰਡਿੰਗ ਦੇਖੀਏ ਤੇ ਰੇਟ ਜਿਹੜੇ ਆ ਜਾਇਜ਼ ਹੈਗੇ ਆ। ਤੇ ਤਕਰੀਬਨ ਤੁਸੀਂ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ, ਮੈਂ ਵਾਰ-ਵਾਰ ਕਹਿੰਦਾ। ਤੇ ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰਦੇ ਨੇ ਵੀਰ ਹਰਵੇਲ ਦੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।